ਪੋਸਟ ਆਫਿਸ ਦੀ ਇਹ ਸਰਕਾਰੀ ਸਕੀਮ ਤੁਹਾਨੂੰ ਖੁਦ ਪੋਸਟਮੈਨ ਵੀ ਨਹੀਂ ਦੱਸੇਗਾ ਤੇ ਤੁਸੀਂ ਬਿਨਾਂ ਜਾਣਕਾਰੀ ਤੋਂ ਕਰੇ ਬੈਠੇ ਰਹ ਜਾਓਗੇ ਆਓ ਦੱਸਦੇ ਹਾਂ ਤੁਹਾਨੂੰ ਇਸ ਨਵੀਂ ਸਕੀਮ ਬਾਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਸਮੇਂ ਸਿਰ ਸਾਰੀਆਂ ਸਕੀਮਾਂ ਦਾ ਤੁਹਾਨੂੰ ਪਤਾ ਲੱਗ ਸਕੇ 1 ਲੱਖ ਜਮਾ ਕਰਨ ਤੇ ਮਿਲਣਗੇ 2 ਲੱਖ 3 ਲੱਖ ਦੇ 6 ਲੱਖ ਪੋਸਟ ਆਫਿਸ ਦੀ ਸੁਪਰ ਸਕੀਮ ਜੀ ਹਾਂ ਜੇਕਰ ਪੈਸੇ ਕਮਾਉਣਾ ਇੱਕ ਔਖਾ ਕੰਮ ਹੈ ਤਾਂ ਤੁਹਾਡੇ ਦੁਆਰਾ ਕਮਾਏ ਗਏ ਪੈਸੇ ਨੂੰ ਬਚਾਉਣਾ ਤੇ ਵਧਾਉਣਾ ਹੋਰ ਵੀ ਔਖਾ ਹੈ ਤੁਸੀਂ ਪੈਸੇ ਬਚਾਉਣ ਲਈ ਜਿੰਨੀ ਮਰਜ਼ੀ ਮਿਹਨਤ ਕਰੋ ਪਰ ਇਹ ਵੀ ਮਹੱਤਵਪੂਰਨ ਹੈ ਕਿ ਤੁਸੀਂ ਮੁਨਾਫਾ ਕਮਾਉਣ ਲਈ ਇਸ ਨੂੰ ਕਿੱਥੇ ਨਿਵੇਸ਼ ਕਰਦੇ ਹੋ ਇੱਥੇ ਹੀ ਬਹੁਤ ਸਾਰੇ ਲੋਕ ਉਲਝਣਾ ਵਿੱਚ ਪੈ ਜਾਂਦੇ ਨੇ ਜੇਕਰ ਅਸੀਂ ਸਟਾਕ ਮਾਰਕੀਟ ਵਿੱਚ ਨਿਵੇਸ਼ ਕਰਦੇ ਹਾਂ ਤਾਂ ਜੋਖਮ ਜ਼ਿਆਦਾ ਹੁੰਦਾ ਹੈ ਇਸੇ ਤਰ੍ਹਾਂ ਜੇਕਰ ਅਸੀਂ ਸੋਨੇ ਵਿੱਚ ਨਿਵੇਸ਼ ਕਰਦੇ ਹਾਂ ਤਾਂ ਚਿੰਤਾ ਇਹ ਹੈ ਦੀ ਕੀਮਤ ਵਧੇਗੀ ਜਾਂ ਡਿੱਗੇਗੀ ਜੇਕਰ ਅਸੀਂ ਇਸ ਨੂੰ ਬੈਂਕ ਵਿੱਚ ਰੱਖਦੇ ਹਾਂ ਤਾਂ ਸਾਨੂੰ ਮਿਲਣ ਵਾਲਾ ਵਿਆਜ ਕਾਫੀ ਨਹੀਂ ਹੁੰਦਾ ਇਸ ਲਈ ਬਿਨਾਂ ਕਿਸੇ ਜੋਖਮ ਦੇ ਆਪਣੇ ਪੈਸੇ ਨੂੰ ਦੁੱਗਣਾ ਕਰਨ ਦਾ ਇੱਕ ਵਧੀਆ ਤਰੀਕਾ ਹੈ ਇਹ ਯੋਜਨਾ ਕੇਂਦਰ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ ਉਹ ਹੈ ਡਾਕਟ ਕਰਦੀ ਕਿਸਾਨ ਵਿਕਾਸ ਪੱਤਰ ਕੇ ਵੀ ਪੀ ਯੋਜਨਾ ਜੀ ਹਾਂ ਕਿਸਾਨ ਵਿਕਾਸ ਪੱਤਰ ਕੀ ਹੈ ਕਿਸਾਨ ਨਾਮ ਦੇ ਬਾਵਜੂਦ ਇਹ ਯੋਜਨਾ ਸਿਰਫ ਕਿਸਾਨਾਂ ਲਈ ਹੀ ਨਹੀਂ ਭਾਰਤ ਦਾ ਕੋਈ ਵੀ ਨਾਗਰਿਕ ਇਸ ਵਿੱਚ ਨਿਵੇਸ਼ ਕਰ ਸਕਦਾ ਹੈ ਇਹ ਇੱਕ ਬਚਤ ਯੋਜਨਾ ਹੈ ਜੋ ਡਾਕ ਘਰਾਂ ਹੀ ਉਪਲਬਧ ਹੈ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਪੈਸੇ ਨੂੰ ਸਰਕਾਰ ਦੁਆਰਾ 100% ਸਮਰਥਤ ਪ੍ਰਾਪਤ ਹੁੰਦਾ ਹੈ ਇਸ ਦਾ ਮਤਲਬ ਹੈ ਤੁਹਾਡੇ ਪੈਸੇ ਦੇ ਬਰਬਾਦ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ